ਬੇਸ਼ੱਕ ਖੂਨੀ ਚਾਈਨਾ ਡੋਰ ਦੇ ਉੱਤੇ ਪਾਬੰਦੀ ਹੈ, ਪਰ ਦੇਖਿਆ ਜਾ ਰਿਹਾ ਹੈ ਕਿ ਕਿਸੇ ਹੋਰ ਕੰਮ ਦੀ ਆੜ ਦੇ ਵਿੱਚ ਇਸ ਧੰਦੇ ਨੂੰ ਵੀ ਨਾਲ-ਨਾਲ ਕੀਤਾ ਜਾ ਰਿਹਾ ਹੈ ਤੇ ਚੰਗੇ ਮੋਟੇ ਪੈਸੇ ਕਮਾਏ ਜਾ ਰਹੇ ਨੇ। ਜੀ ਹਾਂ, ਉੱਥੇ ਹੀ jalandhar ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਕੁਲਚਿਆਂ ਦੇ ਨਾਲ-ਨਾਲ ਮੌਤ ਦਾ ਸਮਾਨ ਵੇਚ ਰਿਹਾ ਸੀ ਤੇ ਜਦੋਂ ਇਸ ਦੀ ਭਿਣਕ ਪੁਲਿਸ ਨੂੰ ਲੱਗਦੀ ਹੈ ਤਾਂ ਫਿਰ ਇਸ ਨੂੰ ਦਬੋਚ ਲਿਆ ਗਿਆ। ਚੌਂਕੀ ਇੰਚਾਰਜ ਅਪਰਾ ਸਬ ਇੰਸਪੈਕਟਰ ਸਾਹਿਬਮੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਖੂਨੀ ਚਾਈਨਾ ਡੋਰ ਖਿਲਾਫ ਕੀਤੇ ਸਰਚ ਆਪਰੇਸ਼ਨ ਮੌਕੇ ਉਹਨਾਂ ਨੇ ਇੱਕ ਰਾਮੂ ਨਾਂ ਦੇ ਵਿਅਕਤੀ ਨੂੰ ਚਾਈਨਾ ਡੋਰ ਦਰਜਨ ਦੇ ਕਰੀਬ ਗੱਟੂਆਂ ਸਣੇ ਗ੍ਰਿਫਤਾਰ ਕੀਤਾ ਹੈ, ਜੋ ਅਪਰਾ ਵਿਖੇ ਕੁਲਚੇ ਵੇਚਣ ਦੀ ਆੜ ਦੇ ਵਿੱਚ ਚਾਈਨਾ ਡੋਰ ਵੇਚ ਕੇ ਆਪਣਾ ਗੋਰਖ ਧੰਦਾ ਚਲਾ ਰਿਹਾ ਸੀ ਤੇ ਮੋਟੇ ਪੈਸੇ ਕਮਾ ਰਿਹਾ ਸੀ।
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਨਿਰਦੇਸ਼ਾਂ ਹੇਠ ਅਸੀਂ ਇੱਕ ਮੁਹਿੰਮ ਚਲਵਾਈ ਸੀਗੀ, ਜਿਸ ਵਿੱਚ ਚਾਈਨਾ ਡੋਰ ਨੂੰ ਕਾਬੂ ਕਰਨਾ ਸੀ, ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕਾਬੂ ਕਰਨਾ ਸੀ। ਸਾਨੂੰ ਪਤਾ ਲੱਗਾ ਕਿ ਇੱਕ ਰਾਮੂ ਨਾਂ ਦਾ ਵਿਅਕਤੀ ਜੋ ਕੁਲਚਿਆਂ ਦੀ ਰੇਹੜੀ ਲਗਾਉਂਦਾ ਤੇ ਉਸ ਦੀ ਆੜ ਵਿੱਚ ਚਾਈਨਾ ਡੋਰ ਦੀ ਵਿਕਰੀ ਕਰਦਾ ਪਿਆ ਹੈ, ਜਿਸ ਨੂੰ ਅਸੀਂ ਆਪਦਾ ਸੋਰਸ ਨਾਲ ਕੈਪਚਰ ਕੀਤਾ। ਉਸ ਤੋਂ ਜਦੋਂ ਅਸੀਂ ਉਸ ਨੂੰ ਫੜਿਆ, ਉਸ ਤੋਂ 11 ਗੱਟੂ ਚਾਈਨਾ ਡੋਰ ਤੇ ਬਰਾਮਦ ਹੋਏ। ਉਸ ਨੂੰ ਮੌਕੇ ਤੇ ਕੈਪਚਰ ਕਰਕੇ ਉਸ ਤੇ ਬਣਦੀ ਕਾਰਵਾਈ ਕੀਤੀ ਗਈ।
ਕੀ ਕਿੱਥੋਂ ਲਿਆਉਂਦਾ ਸੀਗਾ, ਕਿੱਥੇ ਕਿੱਥੇ ਵੇਚਦਾ ਸੀਗਾ, ਸਪਲਾਈ ਕਰਦਾ?
ਇਹ ਸੋਰਸ ਇਹਦੇ ਅਸੀਂ ਆਪਣੇ ਡਿਪਲੋਏ ਕੀਤੇ ਨੇ ਇਹਦੇ ਵਿੱਚ ਵੀ ਉਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਤੇ ਗਾਹਾਂ ਕਿਹਨੂੰ ਕਿਹਨੂੰ ਸਪਲਾਈ ਕਰਦਾ ਸੀ, ਉਹਦੀ ਹਾਲੇ ਚੱਲਦੀ ਪਈ ਆ ਜਾਂਚ ਤੇ ਜਦੋਂ ਇਹਦੇ ਬਾਰੇ ਪੂਰਾ ਪਤਾ ਲੱਗ ਗਿਆ ਤੇ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।
ਸਰਕਾਰ ਵੱਲੋਂ ਵੀ ਇਹ ਪੂਰੇ ਆਦੇਸ਼ ਆ ਵੀ ਜਿਹੜੀ ਚਾਈਨਾ ਡੋਰ ਤੇ?
ਹਾਂਜੀ, ਸਾਡੇ ਮਾਨਯੋਗ ਡੀਸੀ ਸਾਹਿਬ ਵੱਲੋਂ ਆਦੇਸ਼ ਆਏ ਹੋਏ ਨੇ ਵੀ ਚਾਈਨਾ ਡੋਰ ਦਾ ਬਿਲਕੁਲ ਵੀ ਵਿਕਰੀ ਨਹੀਂ ਹੋਣੀ, ਕਿਤੇ ਵੀ ਵੇਚਣ ਨਹੀਂ ਦੇਣੀ, ਤੇ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸਟੈਪ ਚੱਕੇ।
ਕਿੰਨੇ ਵਿਅਕਤੀ ਇਹਦੇ ਚ?
ਇਹਦੇ 'ਚ ਵਿਅਕਤੀ ਤਾਂ ਦੋ ਸੀਗੇ, ਬਟ ਮੇਨ ਜਿਹੜਾ ਕਲਪਰੇਟ ਹੈ ਰਾਮੂ ਆਪ ਸੀਗਾ। ਦੂਜਾ ਵਿਅਕਤੀ ਹਾਲੇ ਉਸ ਦੀ ਜਾਂਚ ਪੜਤਾਲ ਹੋ ਰਹੀ ਹੈ, ਜਦੋਂ ਉਸ ਦੇ ਬਾਰੇ ਕੁਝ ਪਤਾ ਲੱਗਿਆ ਤੇ ਉਹਦੇ ਬਣਦੀ ਕਾਰਵਾਈ ਉਸ 'ਤੇ ਵੀ ਕੀਤੀ ਜਾਊਗੀ।
ਕੀ ਜਿਹੜਾ ਇਹ ਕੁਲਚੇ ਵੇਚਦਾ, ਇਹ ਆਪਣੇ 'ਚ ਹੀ ਵੇਚਦਾ ਸੀ ਹੋਰ ਇਲਾਕੇ 'ਚ?
ਹਾਂਜੀ, ਇਸ ਦੀ ਆਪ ਦੀ ਦੁਕਾਨ ਹੈ ਇੱਥੇ ਅਪਰੇ ਦੇ ਵਿੱਚ ਹੀ ਆ, ਅਪਰੇ ਦੇ ਵਿੱਚ ਹੀ ਕੁਲਚੇ, ਪੁਰਾਣਾ ਵਿਅਕਤੀ ਹੈ, ਇੱਥੇ ਪੁਰਾਣਾ ਰਹਿੰਦਾ ਤੇ ਕੁਲਚਿਆਂ ਦੀ ਆੜ 'ਚ ਇਹ ਕੰਮ ਕਰਦਾ ਪਿਆ ਸੀ ਨਾਲ।
ਖੈਰ, ਦੱਸ ਦਈਏ ਕਿ ਬੱਚਿਆਂ ਦੀ ਸਭ ਤੋਂ ਪਹਿਲੀ ਪਸੰਦ ਚਾਈਨਾ ਡੋਰ ਮੰਨੀ ਜਾ ਰਹੀ ਹੈ, ਜਿਹਦੇ ਚੱਲਦੇ ਦੁਕਾਨਦਾਰ ਪਰੇਸ਼ਾਨ ਨੇ। ਉਹਨਾਂ ਕਿਹਾ ਕਿ ਅਸੀਂ ਸਰਕਾਰ ਦੇ ਹੁਕਮਾਂ ਦੇ ਤਹਿਤ ਹੋਰ ਡੋਰਾਂ ਵੇਚ ਰਹੇ ਹਾਂ, ਪਰ ਬੱਚੇ ਚਾਈਨਾ ਡੋਰ ਨੂੰ ਪਹਿਲ ਲੈਂਦੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।